ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਗੁੱਡ ਮਾਰਨਿੰਗ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਹਾਜ਼ਰ ਹੈ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ, ਤੰਦਰੁਸਤ ਹੋ, ਚੜ੍ਹਦੀ ਕਲਾ ਵਿੱਚੋਂ ਤੇ ਖੁਸ਼ ਹੋ। ਤੇ ਹਰ ਰੋਜ਼ ਦੀ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਇਹੀ ਹੈ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਤੇ ਸਾਨੂੰ ਹਮੇਸ਼ਾ ਇੱਕ ਗੱਲ ਇਹ ਵੀ ਯਾਦ ਰੱਖਣੀ ਚਾਹੀਦੀ ਹੈ ਕਿ ਪਰਮਾਤਮਾ ਵੀ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਦਾ ਹੈ, ਉਹਨਾਂ ਨੂੰ ਠੀਕ ਰੱਖਦਾ ਹੈ ਜਿਹੜੇ ਖੁਦ ਆਪ ਵੀ ਕੋਸ਼ਿਸ਼ ਕਰਦੇ ਨੇ ਚੜ੍ਹਦੀ ਕਲਾ ਵਿੱਚ ਰਹਿਣ ਦੀ, ਪੋਜੀਟਿਵ ਰਹਿਣ ਦੀ, ਠੀਕ ਰਹਿਣ ਦੀ, ਖੁਸ਼ ਰਹਿਣ ਦੀ। ਜਿਵੇਂ ਕਿ ਤੁਸੀਂ ਇਹ ਤਾਂ ਸੁਣਿਆ ਹੀ ਹੋਏਗਾ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਤੇ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਜਿਹੜੇ ਸਾਡੇ ਬੱਚੇ ਨੇ, ਨਿਊ ਜਨਰੇਸ਼ਨ ਹੈ, ਯੰਗ ਜਨਰੇਸ਼ਨ ਹੈ, ਭਾਵੇਂ ਉਹ ਛੋਟੇ ਬੱਚੇ ਹੋਣ ਭਾਵੇਂ ਵੱਡੇ ਬੱਚੇ ਹੋਣ, ਇਹ ਕਹਿ ਲਈਏ ਕਿ ਜਿਹੜੇ 18-20 ਸਾਲ ਤੱਕ ਦੀ ਉਮਰ ਤੱਕ ਦੇ ਨੇ, ਕਿ ਜੇ ਸਾਡੇ ਜਿਹੜੇ ਛੋਟੇ ਬੱਚੇ ਨੇ, ਜੇ ਉਹ ਘੱਟ ਪੜ੍ਹ ਲਿਖ ਜਾਣਗੇ, ਘੱਟ ਪੜ੍ਹਨਗੇ, ਪੜ੍ਹਾਈ ਵਿੱਚ ਕਮਜ਼ੋਰ ਰਹਿ ਜਾਣਗੇ, ਠੀਕ ਹੈ ਜੀ, ਤਾਂ ਕਿਤੇ ਨਾ ਕਿਤੇ ਆਪਾਂ ਇਹ ਸੋਚ ਸਕਦੇ ਹਾਂ ਕਿ ਕੰਮ ਚੱਲ ਜੂ। ਜੇ ਪੜ੍ਹਾਈ 'ਚ ਕਮਜ਼ੋਰ ਰਹਿ ਗਏ, ਪੜ੍ਹਾਈ 'ਚ ਪੇਪਰਾਂ 'ਚ ਨੰਬਰ ਘੱਟ ਆ ਗਏ, ਪਰ ਜੇ ਉਹ ਨਸ਼ੇ 'ਚ ਪੈ ਗਏ, ਮਾਰੂ ਨਸ਼ੇ ਨੇ ਜਿਹੜੇ, ਭਿਆਨਕ ਨਸ਼ੇ ਨੇ, ਖਤਰਨਾਕ ਨਸ਼ੇ ਨੇ, ਨੁਕਸਾਨਦਾਇਕ ਨਸ਼ੇ ਨੇ, ਠੀਕ ਹੈ ਜੀ, ਜੇ ਉਹਨਾਂ 'ਚ ਪੈ ਗਏ ਤਾਂ ਫਿਰ ਕੰਮ ਔਖਾ ਹੈ, ਤਾਂ ਫਿਰ ਉਹਨਾਂ ਦੀ ਜ਼ਿੰਦਗੀ ਬਰਬਾਦ ਹੈ, ਨਰਕ ਹੈ। ਅਤੇ ਨਾਲ ਹੀ ਜਿਹੜੇ ਹੋਰ ਪਰਿਵਾਰ ਦੇ ਮੈਂਬਰ ਹੁੰਦੇ ਨੇ ਉਹਨਾਂ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਹੈ। ਜੇ ਕੋਈ ਬੱਚਾ, ਕੋਈ ਨੌਜਵਾਨ ਕਿਸੇ ਨਸ਼ੇ ਦੇ ਵਿੱਚ ਪੈ ਜਾਂਦਾ ਹੈ, ਜਿਹੜਾ ਮਾੜਾ ਨਸ਼ਾ ਹੁੰਦਾ ਹੈ, ਭਿਆਨਕ ਨਸ਼ਾ ਹੁੰਦਾ ਹੈ, ਜਿਵੇਂ ਅੱਜ ਕੱਲ੍ਹ ਆਪਾਂ ਸੁਣਦੇ ਹਾਂ ਕਿ ਮੁੰਡੇ ਕੁੜੀਆਂ ਟੀਕੇ ਲਗਾਉਂਦੇ ਨੇ, ਚਿੱਟੇ ਦਾ ਨਸ਼ਾ ਕਰਦੇ ਨੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਨੇ, ਮੈਡੀਕਲ ਨਸ਼ੇ ਨੇ, ਅਤੇ ਸ਼ਰਾਬ ਦਾ ਨਸ਼ਾ ਵੀ ਬਹੁਤ ਭੈੜਾ ਹੈ ਜੇ ਬੰਦਾ ਇੱਕ ਹੱਦ ਤੋਂ ਜ਼ਿਆਦਾ ਪੀਂਦਾ ਹੈਗਾ, ਠੀਕ ਹੈ ਜੀ, ਡੇਲੀ ਪੀਂਦਾ ਹੈਗਾ, ਫਿਰ ਪੀ ਕੇ ਲੜਾਈ ਝਗੜਾ ਕਲੇਸ਼ ਘਰ ਦੇ ਵਿੱਚ ਕਰਦਾ ਹੈਗਾ।
ਵੈਸੇ ਜਿਹੜੇ ਇਹ ਨਸ਼ੇ ਨੇ, ਜਿਵੇਂ ਆਪਾਂ ਨੇ ਗੱਲ ਕੀਤੀ ਹੈ ਕਿ ਜ਼ਿੰਦਗੀ ਨਰਕ ਬਣ ਜਾਂਦੀ ਹੈ, ਪਰਿਵਾਰ ਦਾ ਮਾਹੌਲ ਹੈ ਜਿਹੜਾ ਉਹ ਨਰਕ ਬਣ ਜਾਂਦਾ ਘਰ ਦੇ ਵਿੱਚ ਹੀ, ਹੋਰ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਉਹਨਾਂ ਦੀ ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਨਰਕ ਬਣ ਜਾਂਦੀ ਹੈ। ਸਾਰੇ ਦੁਖੀ, ਪਰੇਸ਼ਾਨ, ਨੁਕਸਾਨ ਹੀ ਨੁਕਸਾਨ। ਠੀਕ ਹੈ ਜੀ। ਇੱਕ ਇਹ ਐਸੀ ਦਲਦਲ ਹੈ ਜਿਹੜਾ ਇਹ ਨਸ਼ਾ ਹੈ ਕਿ ਇਸ ਦੇ ਵਿੱਚੋਂ ਨਿਕਲਣਾ ਵੀ ਬਹੁਤ ਔਖਾ ਫਿਰ। ਜੇ ਇੱਕ ਵਾਰੀ ਬੰਦਾ ਇਸ ਦਲਦਲ ਦੇ ਵਿੱਚ ਧੱਸ ਜਾਵੇ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਨਿਕਲਣਾ। ਜਿਵੇਂ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬੱਚੇ ਸੈਂਟਰਾਂ ਦੇ ਵਿੱਚ, ਜਿਹੜੇ ਨਸ਼ਾ ਛਡਾਊ ਕੇਂਦਰ ਨੇ, ਕੇਂਦਰਾਂ ਦੇ ਵਿੱਚ ਭਰਤੀ ਕਰਵਾਏ ਜਾਂਦੇ ਨੇ, ਬਹੁਤ ਲੰਮਾ ਟਾਈਮ ਰੱਖੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਘਰ ਆ ਜਾਂਦੇ ਨੇ, ਫਿਰ ਦੁਬਾਰਾ ਨਸ਼ੇ 'ਚ ਲੱਗ ਜਾਂਦੇ ਨੇ, ਫਿਰ ਦੁਬਾਰੇ ਸੈਂਟਰਾਂ 'ਚ ਭੇਜਦੇ ਨੇ, ਫਿਰ ਨਸ਼ੇ, ਇਸ ਤਰ੍ਹਾਂ ਮਤਲਬ ਇੱਕ ਇਹੋ ਜਿਹੇ ਜਾਲ ਦੇ ਵਿੱਚ ਫਸ ਜਾਂਦੇ ਨੇ ਵੀ ਉਹ 'ਚੋਂ ਨਿਕਲਣਾ ਬਹੁਤ ਔਖਾ ਫਿਰ। ਕਈ ਬੱਚੇ ਹੁੰਦੇ ਨੇ ਜਿਹੜੇ ਸਕਸੈਸਫੁੱਲ ਹੋ ਜਾਂਦੇ ਨੇ, ਨਸ਼ੇ ਤੋਂ ਬਾਹਰ ਆ ਜਾਂਦੇ ਨੇ, ਨਿਕਲ ਜਾਂਦੇ ਨੇ। ਨਸ਼ੇ ਤੋਂ ਬਾਹਰ ਨਿਕਲਣ ਦੇ ਲਈ ਜਿਹੜਾ ਮਾਈਂਡ ਹੈ, ਮਨ ਹੈ, ਉਹਨੂੰ ਮਜ਼ਬੂਤ ਕਰਨਾ ਪੈਂਦਾ ਹੈ, ਸਟਰੋਂਗ ਹੋਣਾ ਪੈਂਦਾ ਹੈ, ਆਪਣੇ ਆਪ ਨੂੰ ਸਟਰੋਂਗ ਕਰਨਾ ਪੈਂਦਾ ਹੈ ਅਤੇ ਉਹਨੂੰ ਸਹਾਰੇ ਦੀ ਵੀ ਲੋੜ ਹੁੰਦੀ ਹੈਗੀ, ਹੈਲਪ ਦੀ ਵੀ ਜ਼ਰੂਰਤ ਹੁੰਦੀ ਹੈਗੀ। ਜਿਹੜਾ ਬੰਦਾ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਹੈ, ਜੇ ਉਹਨੂੰ ਨਸ਼ੇ 'ਚੋਂ ਕੱਢਣਾ ਹੈ ਜਾਂ ਉਹਨੇ ਜੇ ਨਸ਼ੇ ਤੋਂ ਨਿਕਲਣਾ ਹੈ, ਤਾਂ ਉਹਨੂੰ ਸਹਾਰੇ ਦੀ, ਹੈਲਪ ਦੀ, motivation ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਕਿ ਜੇ ਉਹਦਾ ਮਨ ਸਟਰੋਂਗ ਹੋਊਗਾ ਤਾਂ ਹੀ ਉਹ ਨਸ਼ੇ ਤੋਂ ਬਾਹਰ ਆ ਸਕਦਾ। ਜੇ ਉਹ ਡੀਮੋਟੀਵੇਟ ਹੋਊਗਾ, ਢਹਿੰਦੀ ਕਲਾ 'ਚ ਜਾਊਗਾ, ਤਾਂ ਫਿਰ ਉਹ ਹੋਰ ਜ਼ਿਆਦਾ ਨਸ਼ਾ ਕਰਦਾ ਹੈਗਾ। ਠੀਕ ਹੈ ਜੀ। ਟੈਨਸ਼ਨ ਦੇ ਵਿੱਚ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਉਹ ਆਪਣੀ ਨਸ਼ੇ ਦੀ ਜਿਹੜੀ ਡੋਜ਼ ਹੈ ਹੋਰ ਵਧਾ ਦਿੰਦਾ। ਪਰ ਜੇ ਉਹ ਕਿਸੇ ਤਰੀਕੇ ਚੜ੍ਹਦੀ ਕਲਾ ਵਾਲੇ ਪਾਸੇ ਆਉਣ ਲੱਗ ਜੇ, ਤਾਂ ਫਿਰ ਜਦੋਂ ਉਹ ਚੜ੍ਹਦੀ ਕਲਾ ਵਾਲੇ ਪਾਸੇ ਆਉਣਾ ਸ਼ੁਰੂ ਕਰ ਦਿੰਦਾ ਤਾਂ ਹੌਲੀ ਹੌਲੀ ਨਸ਼ੇ ਤੋਂ ਦੂਰ ਹੋਣਾ ਸ਼ੁਰੂ ਕਰ ਦਿੰਦਾ। ਨਸ਼ਿਆਂ ਦੇ ਨੁਕਸਾਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਨਸ਼ਿਆਂ ਦੇ ਨੁਕਸਾਨ ਤਾਂ ਬਹੁਤ ਹੀ ਜ਼ਿਆਦਾ ਨੇ। ਸਭ ਤੋਂ ਪਹਿਲਾ ਨੁਕਸਾਨ ਤਾਂ ਜਿਹੜਾ ਬੰਦਾ ਨਸ਼ਾ ਕਰਦਾ ਹੈ ਉਹਦੀ ਬਾਡੀ ਨੂੰ ਹੁੰਦਾ ਹੈ, ਉਹਦੇ ਸਰੀਰ ਨੂੰ ਹੁੰਦਾ ਹੈ। ਸਰੀਰ ਖੋਖਲਾ ਹੋ ਜਾਂਦਾ ਹੈ, ਬੇਕਾਰ ਹੋ ਜਾਂਦਾ ਹੈ, ਤੰਦਰੁਸਤ ਨਹੀਂ ਰਹਿੰਦਾ। ਠੀਕ ਹੈ ਜੀ। ਬਿਮਾਰੀਆਂ ਦੇ ਨਾਲ ਘਿਰ ਜਾਂਦਾ ਹੈ ਅਤੇ ਵੱਡੀ ਗੱਲ ਉਹ ਮਾਨਸਿਕ ਤੌਰ 'ਤੇ ਬਹੁਤ ਵੱਡਾ ਰੋਗੀ ਬਣ ਜਾਂਦਾ ਹੈ, ਬਿਮਾਰ ਹੋ ਜਾਂਦਾ ਹੈ। ਠੀਕ ਹੈ ਜੀ। ਉਹਦਾ ਜਿਹੜਾ ਮਨ ਹੈ ਉਹਨੂੰ ਰੋਗ ਲੱਗ ਜਾਂਦਾ ਹੈ, ਜਿਹੜਾ ਉਹਦਾ ਦਿਮਾਗ ਹੈ ਉਹ ਸਹੀ ਕੰਮ ਨਹੀਂ ਕਰਦਾ ਅਤੇ ਉਹਦੀ ਸੋਚ ਵੀ ਕੁਝ ਇਸ ਤਰ੍ਹਾਂ ਦੀ ਬਣ ਜਾਂਦੀ ਹੈਗੀ ਮਤਲਬ ਸਰੀਰਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਦੋਨੇ ਤਰ੍ਹਾਂ ਨਾਲ ਉਹ ਰੋਗੀ ਬਣ ਜਾਂਦਾ ਹੈ, ਬਿਮਾਰ ਹੁੰਦਾ ਹੈ। ਉਸ ਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ। ਕਈ ਵਾਰੀ ਅਸੀਂ ਲੋਕ ਜਾਂ ਪਰਿਵਾਰ ਦੇ ਮੈਂਬਰ ਉਹਨੂੰ ਸਮਝਦੇ ਨਹੀਂ ਹੈਗੇ ਜਾਂ ਕਈ ਵਾਰੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਸਰੀਰਕ ਨੁਕਸਾਨ, ਮਾਨਸਿਕ ਨੁਕਸਾਨ, ਉਸ ਤੋਂ ਬਾਅਦ ਜੇ ਆਪਾਂ ਪੈਸੇ ਦੀ, ਧਨ ਦੌਲਤ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਠੀਕ ਹੈ ਜੀ। ਅਤੇ ਬਾਕੀ ਜਿਹੜਾ ਸਮਾਜ ਦੇ ਵਿੱਚੋਂ ਮਾਨ ਸਨਮਾਨ, ਉਹਨੂੰ ਇੱਜ਼ਤ ਮਿਲਣੀ ਹੁੰਦੀ ਹੈ, ਉਹ ਨਹੀਂ ਮਿਲਦੀ ਜਦੋਂ ਇੱਕ ਬੰਦਾ ਜਿਹੜਾ ਉਹ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਹੈਗਾ। ਅਤੇ ਬਾਕੀ ਪੂਰੇ ਸਮਾਜ ਨੂੰ ਹੀ ਨੁਕਸਾਨ ਹੁੰਦਾ ਹੈ, ਆਪਾਂ ਇਹ ਗੱਲ ਕਹਿ ਸਕਦੇ ਆਂਗੇ। ਜਿਹੜੇ ਪਰਿਵਾਰ ਦੇ ਮੈਂਬਰ ਨੇ, ਖਾਸ ਕਰਕੇ ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਉਹ ਵੀ ਦੁਖੀ ਪਰੇਸ਼ਾਨ ਹੁੰਦੇ ਨੇ, ਕਿਉਂਕਿ ਜਦੋਂ ਬੰਦਾ ਕੋਈ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਹੈ ਤਾਂ ਘਰ ਦੇ ਵਿੱਚੋਂ ਬਹੁਤ ਨੁਕਸਾਨ ਹੁੰਦੇ ਨੇ। ਇਸ ਲਈ ਦੋਸਤੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਜੇ ਆਪਣੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਪੇਪਰਾਂ ਦੇ ਵਿੱਚੋਂ ਨੰਬਰ ਘੱਟ ਆ ਰਹੇ ਨੇ, ਤਾਂ ਕੋਈ ਬਾਹਲਾ ਜ਼ਿਆਦਾ ਚਿੰਤਤ ਹੋਣ ਦੀ ਲੋੜ ਨਹੀਂ, ਡਿਪਰੈਸ਼ਨ 'ਚ ਜਾਣ ਦੀ ਲੋੜ ਨਹੀਂ, ਟੈਨਸ਼ਨ 'ਚ ਜਾਣ ਦੀ ਲੋੜ ਨਹੀਂ। ਹਾਂ, ਕੋਸ਼ਿਸ਼ ਜ਼ਰੂਰੀ ਹੈ ਕਿ ਅੱਗੇ ਤੋਂ ਹੋਰ ਸੁਧਾਰ ਹੋਵੇ, ਹੋਰ ਚੰਗੇ ਨੰਬਰ ਆ ਜਾਣ, ਹੋਰ ਚੰਗੀ ਵਧੀਆ ਪੜ੍ਹਾਈ ਕਰੇ, ਪਰ ਇੰਨਾ ਜ਼ਿਆਦਾ ਟੈਨਸ਼ਨ ਦੇ ਵਿੱਚ ਨਾ ਬੰਦਾ ਡੁੱਬ ਜੇ ਕਿ ਹਾਂਜੀ ਪਤਾ ਨਹੀਂ ਬਹੁਤ ਵੱਡਾ ਨੁਕਸਾਨ ਹੋ ਗਿਆ। ਇਹ ਯਾਦ ਰੱਖੋ, ਇਸ ਗੱਲ ਦਾ ਧਿਆਨ ਰੱਖੋ ਕਿ ਸਾਡਾ ਬੱਚਾ ਬੁਰੇ ਮਾੜੇ ਰਸਤੇ 'ਤੇ ਨਾ ਜਾਵੇ, ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਖਾਸ ਕਰਕੇ ਜਿਹੜੇ ਇਹ ਮਾੜੇ ਨਸ਼ੇ ਨੇ ਉਹਨਾਂ ਵਿੱਚ ਨਾ ਫਸ ਜੇ, ਉਹਨਾਂ ਤੋਂ ਬਚਿਆ ਰਹੇ, ਠੀਕ ਹੈ ਜੀ। ਬੰਦਾ ਤਾਂ ਅਨਪੜ੍ਹ ਵੀ ਚੱਲ ਜਾਂਦਾ ਹੈ, ਅਨਪੜ੍ਹ ਵੀ ਕਾਮਯਾਬ ਹੋ ਜਾਂਦੇ ਨੇ। ਕੋਈ ਜ਼ਰੂਰੀ ਨਹੀਂ ਕਿ ਜ਼ਿਆਦਾ ਪੜ੍ਹੇ ਲਿਖੇ ਕਾਮਯਾਬ ਹੁੰਦੇ ਨੇ। ਬਥੇਰੇ ਅਨਪੜ੍ਹ ਨੇ, ਬਹੁਤ ਐਗਜਾਮਪਲਾਂ ਨੇ, ਉਦਾਹਰਨਾਂ ਨੇ ਦੁਨੀਆ ਦੇ ਵਿੱਚ ਕਿ ਅਨਪੜ੍ਹ ਵੀ ਬਥੇਰੇ ਸਕਸੈਸਫੁਲ ਹੋ ਜਾਂਦੇ ਨੇ, ਬਥੇਰਾ ਪੈਸਾ ਧਨ ਦੌਲਤ ਕਮਾ ਲੈਂਦੇ ਨੇ, ਜੇ ਆਪਾਂ ਇਸ ਕਾਮਯਾਬੀ ਦੀ ਗੱਲ ਕਰੀਏ, ਠੀਕ ਹੈ ਜੀ। ਤਾਂ ਜ਼ਰੂਰੀ ਨਹੀਂ ਕਿ ਬਾਹਲਾ ਪੜ੍ਹਿਆ ਲਿਖਿਆ, ਚੰਗੇ ਪੇਪਰਾਂ ਦੇ ਵਿੱਚ ਜੇ ਨੰਬਰ ਆਉਣਗੇ ਤਾਂ ਹੀ ਬੰਦਾ ਅੱਗੇ ਕਾਮਯਾਬ ਹੋਊਗਾ। ਪਰ ਮੈਂ ਤਾਂ ਅੱਜ ਦੀ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਅੱਜ ਇਹ ਬੇਨਤੀ ਕਰਨੀ ਚਾਹੁੰਦਾ ਸੀਗਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ ਅਤੇ ਖੁਦ ਬੱਚਿਆਂ ਨੂੰ ਵੀ ਆਪ ਨਸ਼ਿਆਂ ਤੋਂ ਬਚ ਕੇ ਰਹਿਣਾ ਬਹੁਤ ਜ਼ਰੂਰੀ ਹੈ। ਬੱਚੇ ਅੱਜ ਕੱਲ੍ਹ ਬੜੇ ਸਮਝਦਾਰ ਨੇ, ਸਿਆਣੇ ਨੇ, ਇੰਟਰਨੈੱਟ 'ਤੇ ਸਾਰਾ ਕੁਝ ਦੇਖਦੇ ਨੇ ਕਿ ਜਿਹੜੇ ਨੌਜਵਾਨ ਨਸ਼ੇ ਕਰਦੇ ਨੇ ਉਹਨਾਂ ਦਾ ਕੀ ਹਾਲ ਹੁੰਦਾ, ਬਾਕੀ ਆਲੇ ਦੁਆਲੇ ਤੋਂ ਵੀ ਪਤਾ ਲੱਗਦਾ, ਠੀਕ ਹੈ ਜੀ। ਅਤੇ ਇਸੇ ਕਰਕੇ ਬੱਚਿਆਂ ਨੂੰ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਦੀ ਲੋੜ ਹੈ, ਜਾਂ ਕੋਈ ਉਹ ਗੇਮ ਕਰ ਸਕਦੇ ਨੇ, ਖੇਡਾਂ 'ਚ ਭਾਗ ਲੈ ਸਕਦੇ ਨੇ, ਠੀਕ ਹੈ ਜੀ। ਮਤਲਬ ਜੋ ਵੀ ਚੰਗੇ ਕੰਮ ਨੇ ਜਿਹੜੇ ਕਿ ਉਹਨਾਂ ਨੂੰ ਅੱਗੇ ਲੈ ਕੇ ਜਾ ਸਕਦੇ ਨੇ, ਉਹ ਕੰਮ ਉਹ ਕਰਨ, ਪਰ ਨਸ਼ੇ ਤੋਂ ਦੂਰ ਰਹਿਣ।
ਜੇ ਕੋਈ ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚੋਂ ਕੋਈ ਨਸ਼ਾ ਕਰਦਾ ਵੀ ਹੈ, ਤਾਂ ਵੀ ਉਹ ਤੋਂ ਦੂਰ ਰਹਿਣ ਦੀ ਜ਼ਰੂਰਤ ਹੈ। ਉਹਨੂੰ ਕਿਸੇ ਹੋਰ, ਜੇ ਆਪਾਂ ਕਿਸੇ ਤਰੀਕੇ ਉਹਦੀ ਹੈਲਪ ਕਰਨੀ ਚਾਹੁੰਦੇ ਹਾਂ, ਤਾਂ ਉਹਦੀ ਹੈਲਪ ਕਿਸੇ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਠੀਕ ਹੈ ਜੀ, ਉਹਨੂੰ ਕਿਸੇ ਤਰੀਕੇ ਨਾਲ ਮੋਟੀਵੇਟ ਕੀਤਾ ਜਾ ਸਕਦਾ ਹੈ। ਇਹ ਨਾ ਹੋਵੇ ਕਿ ਸਾਡਾ ਯਾਰ ਦੋਸਤ ਮਿੱਤਰ ਨਸ਼ਾ ਕਰਦਾ ਹੈ, ਪੈਗ ਲਗਾਉਂਦਾ ਹੈ ਜਾਂ ਕੋਈ ਹੋਰ ਨਸ਼ਾ ਕਰਦਾ ਹੈ, ਆਪਾਂ ਵੀ ਉਹਦੇ ਨਾਲ ਰਲ ਕੇ, ਖਾਸ ਕਰਕੇ ਬੱਚਿਆਂ ਦੀ, ਨੌਜਵਾਨਾਂ ਦੀ ਗੱਲ ਹੋ ਰਹੀ ਹੈ, ਵੀ ਆਪਾਂ ਵੀ ਉਹਦੇ ਨਾਲ ਰਲ ਕੇ ਉਹਦੇ ਨਾਲ ਨਸ਼ਾ ਕਰਨ ਲੱਗ ਜਾਈਏ, ਤਾਂ ਫਿਰ ਉਹਦੀ ਜ਼ਿੰਦਗੀ ਤਾਂ ਵਿਚਾਰੇ ਦੀ ਨਰਕ ਬਣੀ ਹੋਈ ਹੁੰਦੀ ਹੈ ਅਤੇ ਨਾਲ ਜਿਹੜਾ ਹੋਰ ਨਸ਼ੇ ਦੇ ਵਿੱਚ ਪੈ ਜਾਂਦਾ ਉਹਦੀ ਵੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਜਦੋਂ ਇੱਕ ਘਰ ਦਾ ਨੌਜਵਾਨ ਜਾਂ ਕੋਈ ਬੱਚਾ ਨਸ਼ੇ ਦੇ ਵਿੱਚ ਪੈ ਜਾਂਦਾ ਤਾਂ ਬਾਕੀ ਸਾਰੇ ਪਰਿਵਾਰ ਦੇ ਮੈਂਬਰਾਂ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਹੈ। ਬਹੁਤ ਦੁਖੀ ਪਰੇਸ਼ਾਨ ਹੁੰਦੇ ਨੇ, ਨੁਕਸਾਨ ਹੀ ਨੁਕਸਾਨ ਹੁੰਦੇ ਨੇ। ਇਸੇ ਕਰਕੇ ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਨਸ਼ਿਆਂ ਤੋਂ ਬਚਣ ਦੀ ਬਹੁਤ ਵੱਡੀ ਲੋੜ ਹੈ ਅੱਜ ਦੇ ਸਮੇਂ ਦੀ। ਜੇ ਅਸੀਂ ਨਸ਼ਿਆਂ ਤੋਂ ਬਚਾਂਗੇ, ਚੰਗੇ ਪਾਸੇ ਵੱਲ ਤਾਂ ਹੀ ਆਪਾਂ ਜਾ ਸਕਦੇ ਹਾਂ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ, ਤਾਂ ਹੀ ਅਸੀਂ ਚੰਗੀ ਪੜ੍ਹਾਈ ਲਿਖਾਈ ਕਰ ਸਕਦੇ ਹਾਂ, ਤਾਂ ਹੀ ਚੰਗਾ ਘਰ-ਬਾਰ ਪਰਿਵਾਰ ਬਣਾ ਸਕਦੇ ਹਾਂ, ਤਾਂ ਹੀ ਅੱਗੇ ਵੱਧ ਸਕਦੇ ਹਾਂ। ਦੋਸਤੋ, ਸਵੇਰ ਦਾ ਟਾਈਮ ਸੀ, 6 ਵੱਜੇ ਹੋਏ ਨੇ ਅਤੇ ਆਪਾਂ ਅੱਜ ਲੁਧਿਆਣੇ ਜਾ ਰਹੇ ਹਾਂ ਕੋਰਟ ਦੇ ਵਿੱਚ, ਕਿਉਂਕਿ ਅੱਜ ਸੈਟਰਡੇ ਹੈ, ਹਾਈ ਕੋਰਟ ਆਪਣਾ ਆਫ ਹੈ ਅਤੇ ਸੈਟਰਡੇ ਵਾਲੇ ਦਿਨ ਕੋਸ਼ਿਸ਼ ਹੁੰਦੀ ਹੈ ਕਿ ਡਿਸਟ੍ਰਿਕਟ ਕੋਰਟ ਨੂੰ ਵਿਜ਼ਿਟ ਕੀਤਾ ਜਾਵੇ। ਅਤੇ ਜਾਂਦੇ ਜਾਂਦੇ ਮੈਂ ਸੋਚਿਆ ਕਿ ਆਪਾਂ ਕੋਈ ਗੱਲਬਾਤ ਕਰ ਲੈਂਦੇ ਹਾਂ। ਹਾਲਾਂਕਿ ਪਹਿਲਾਂ ਕੁਝ ਵੀ ਕੋਈ ਡਿਸਾਈਡ ਨਹੀਂ ਹੁੰਦਾ ਕਿ ਕਿਹੜੇ ਟੋਪਿਕ 'ਤੇ ਗੱਲ ਕਰਨੀ ਹੈ। ਗੱਡੀ ਵਿੱਚ ਬੈਠਣ 'ਤੇ ਹੀ ਦਿਮਾਗ ਦੇ ਵਿੱਚ ਜੋ ਕੋਈ ਟੋਪਿਕ ਆਉਂਦਾ ਹੈ, ਉਸ 'ਤੇ ਆਪਾਂ ਗੱਲ ਸਟਾਰਟ ਕਰ ਲੈਂਦੇ ਹਾਂ ਅਤੇ ਕੋਸ਼ਿਸ਼ ਹੁੰਦੀ ਹੈ ਕੋਈ ਚੰਗਾ ਵਧੀਆ ਟੋਪਿਕ ਹੋਵੇ ਜਿਸ ਦਾ ਯਾਰਾਂ ਦੋਸਤਾਂ ਮਿੱਤਰਾਂ ਨੂੰ ਫਾਇਦਾ ਹੋਵੇ। ਅਤੇ ਅੱਜ ਦੇ ਟੋਪਿਕ ਤੋਂ, ਅੱਜ ਦੀ ਵੀਡੀਓ ਤੋਂ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਸਾਂਝੀ ਕੀਤੀ ਹੈ, ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ, ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ। ਅਤੇ ਇਸ ਵੀਡੀਓ ਨੂੰ ਤੁਸੀਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀ ਭੇਜ ਸਕਦੇ ਹੋ, ਤਾਂ ਕਿ ਮੈਂ ਇਹ ਦਿਲੋਂ ਚਾਹੁੰਦਾ ਕਿ ਇਸ ਵੀਡੀਓ ਨੂੰ ਹੋਰ ਯਾਰਾਂ ਦੋਸਤਾਂ ਮਿੱਤਰਾਂ ਤੱਕ ਭੇਜਿਆ ਜਾਵੇ, ਤਾਂ ਕਿ ਹੋਰ ਯਾਰਾਂ ਦੋਸਤਾਂ ਮਿੱਤਰਾਂ ਦਾ, ਸਾਰਿਆਂ ਦਾ ਫਾਇਦਾ ਹੋ ਸਕੇ। ਜੇ ਇਸ ਵੀਡੀਓ ਦੇ ਰਾਹੀਂ ਕਿਸੇ ਇੱਕ ਬੱਚੇ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਪੈਂਦੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਹੈ, ਕਿਸੇ ਇੱਕ ਨੌਜਵਾਨ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਪੈ ਜੇ ਕਿ ਨਸ਼ਿਆਂ ਤੋਂ ਦੂਰ ਰਹਿਣਾ ਹੈ, ਤਾਂ ਮੈਂ ਇਹ ਸਮਝੂੰਗਾ ਕਿ ਜਿਹੜੀ ਮੈਂ ਇਹ ਅੱਜ ਵੀਡੀਓ ਬਣਾਈ ਹੈ, ਅੱਜ ਇਸ ਵੀਡੀਓ ਦੇ ਵਿੱਚ ਗੱਲ ਕੀਤੀ ਹੈ ਕਿ ਮੈਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਰਿਹਾ। ਹਾਲਾਂਕਿ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਯਾਰਾਂ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਜਾਵੇ, ਸੁਣਨ। ਕੋਈ ਸ਼ੱਕ ਨਹੀਂ ਕਿ ਇੰਟਰਨੈਟ ਤੇ ਹੋਰ ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ, ਇਸ ਤੋਂ ਵਧੀਆ ਚੰਗੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ। ਪਰ ਸਾਰੇ ਚਲੋ ਆਪੋ ਆਪਣੀ ਡਿਊਟੀ ਕਰ ਰਹੇ ਨੇ, ਆਪਾਂ ਆਪਣੀ ਡਿਊਟੀ ਕਰ ਰਹੇ ਹਾਂ, ਹੋਰ ਬਾਕੀ ਯਾਰ ਦੋਸਤ ਮਿੱਤਰ ਆਪਣੀ ਡਿਊਟੀ ਕਰ ਰਹੇ ਨੇ। ਸਾਰਿਆਂ ਦੀ ਡਿਊਟੀ ਬਣਦੀ ਵੀ ਹੈ ਤੇ ਕੁਝ ਨਾ ਕੁਝ ਚੰਗਾ ਕਰਨ ਦੀ ਸਾਡੀ ਸਭ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਕੁਝ ਨਾ ਕੁਝ ਤਾਂ ਚੰਗਾ ਕਰੀਏ, ਜਿਹਦਾ ਕਿ ਦੂਜਿਆਂ ਨੂੰ ਵੀ ਫਾਇਦਾ ਹੋਵੇ ਤੇ ਸਾਨੂੰ ਵੀ ਫਾਇਦਾ ਹੋਵੇ। ਜਿਵੇਂ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਅਸੀਂ ਦੂਜਿਆਂ ਦਾ ਫਾਇਦਾ ਸੋਚਾਂਗੇ, ਦੂਜਿਆਂ ਦਾ ਫਾਇਦਾ ਕਰਾਂਗੇ, ਤਾਂ ਹੀ ਸਾਡਾ ਫਾਇਦਾ ਹੋ ਸਕਦਾ ਹੈ, ਭਲਾ ਹੋ ਸਕਦਾ ਹੈ, ਕਿਉਂਕਿ ਪਰਮਾਤਮਾ ਵੀ ਉਹਨਾਂ ਦਾ ਹੀ ਭਲਾ ਕਰਦਾ ਹੈ, ਚੰਗਾ ਕਰਦਾ ਹੈ, ਜਿਹੜੇ ਦੂਜਿਆਂ ਦਾ ਭਲਾ ਕਰਦੇ ਨੇ, ਚੰਗਾ ਕਰਦੇ ਨੇ। ਠੀਕ ਹੈ ਜੀ। ਕੁਝ ਟਾਈਮ ਲਈ ਹੋ ਸਕਦਾ ਹੈ ਕਿ ਅਸੀਂ ਦੂਜਿਆਂ ਦਾ ਬੁਰਾ ਸੋਚ ਕੇ ਆਪਣਾ ਚੰਗਾ ਕਰ ਲਈਏ, ਆਪਣਾ ਫਾਇਦਾ ਕਰ ਲਈਏ, ਪਰ ਇਨਸਾਫ ਤਾਂ ਇੱਕ ਨਾ ਇੱਕ ਦਿਨ ਹੋਣਾ ਹੀ ਹੁੰਦਾ ਹੈ, ਭਾਵੇਂ ਦੇਰੀ ਹੋ ਜੇ। ਜਿਵੇਂ ਕਿ ਪੰਜਾਬੀ ਦੇ ਵਿੱਚ ਕਹਿੰਦੇ ਨੇ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਠੀਕ ਹੈ ਜੀ। ਤੇ ਇਸ ਲਈ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹ ਜ਼ਰੂਰ ਹੋਣੀ ਚਾਹੀਦੀ ਹੈ ਕਿ ਅਸੀਂ ਦੂਜਿਆਂ ਦਾ ਫਾਇਦਾ ਸੋਚੀਏ, ਦੂਜਿਆਂ ਦਾ ਭਲਾ ਕਰੀਏ। ਤੇ ਬਸ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਬੇਨਤੀ ਕਰਨੀ ਸੀ ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ। ਜੇ ਚੰਗੇ ਭਲੇ ਰਹੇ, ਜਿਉਂਦੇ ਰਹੇ, ਤਾਂ ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।